ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Manjit Boutique ਤੇ ਤੁਹਾਡਾ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਅੱਜ ਫੇਰ ਹਾਜ਼ਰ ਹੋਏ ਹਾਂ ਕੰਬੋ ਆਫਰ ਨਾਲ। ਇਹ ਰੱਖੜੀ ਆਫਰ ਚੱਲ ਰਹੀ ਹੈ ਜੀ ਕਈ ਦਿਨਾਂ ਤੋਂ। ਕੰਬੋ ਆਫਰ ਹੈ, ਦੋ ਸੂਟਾਂ ਦੋ ਸੂਟ ਤੁਹਾਨੂੰ ਸਾਢੇ ਬਾਰਾਂ ਸੌ ਰੁਪਏ ਵਿੱਚ ਮਿਲਣਗੇ। ਬਹੁਤ ਸੋਹਣੇ ਸਿਲੈਕਟਡ ਜੇ ਪੀਸ ਨੇ ਜੀ। ਅਸੀਂ ਆਰਾਮ ਨਾਲ ਦਿਖਾਵਾਂਗੇ, ਫਟਾਫਟ ਸਕਰੀਨਸ਼ਾਟ ਲਈ ਜਾਇਓ ਤੇ ਸਾਡੇ WhatsApp number ਤੇ ਤੁਸੀਂ ਸੈਂਡ ਕਰ ਦਿਓ। ਲਓ ਜੀ, ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਸੂਟ ਹੈ ਜਿਹੜਾ ਪਿਓਰ ਕੈਮਰਿਕ ਦਾ, ਇਹ ਪਿਓਰ ਕੈਮਰਿਕ ਕਾਟਨ ਹੈ ਜੀ, ਬਹੁਤ ਸੋਹਣੀ ਕਾਟਨ ਹੈ। ਇਹ ਪਿਸਤਾ ਗ੍ਰੀਨ ਹੈ ਆਫ ਵਾਈਟ ਨਾਲ। ਨੈਕ ਤੇ ਵਰਕ ਦੇਖੋ ਕਿੰਨਾ ਪਿਆਰਾ ਹੈ, ਜਰੀ ਵਰਕ ਹੈ ਜੀ ਇਹ ਸਾਰਾ, ਮਸ਼ੀਨ ਜਰੀ ਵਰਕ ਹੈ, ਬਹੁਤ ਸੋਹਣਾ। ਇਹ ਆ ਗਈ ਇਹਦੀ ਸਲਵਾਰ ਡਾਟਸ ਵਾਲੀ, ਕਿੰਨੀ ਪਿਆਰੀ ਸਲਵਾਰ ਹੈ। ਇਹ ਢਾਈ ਢਾਈ ਮੀਟਰ ਦੀ ਕੱਟ ਹੈ ਜੀ ਸਾਰੀ। ਬਹੁਤ ਸੋਹਣਾ ਸੂਟ ਹੈ, ਪਿਓਰ ਕੈਮਰਿਕ ਕਾਟਨ, ਸਵਾ ਦੋ ਮੀਟਰ ਦਾ ਦੁਪੱਟਾ, ਦੁਪੱਟਾ ਸਵਾ ਦੋ ਮੀਟਰ ਦਾ ਜੀ। ਦੇਖੋ ਕਿੰਨਾ ਸੋਹਣਾ ਦੁਪੱਟਾ, ਦੁਪੱਟੇ ਦੀ ਲੁੱਕ ਦੇਖੋ। ਟੂ ਸਾਈਡ ਇਹਦੇ ਬਾਰਡਰ ਬਣਿਆ ਹੋਇਆ। ਪਿਓਰ ਕੈਮਰਿਕ ਕਾਟਨ ਦੀ ਦੁਪੱਟਾ ਹੈ, ਕੈਮਰਿਕ ਕਾਟਨ ਦੀ ਸੂਟ ਹੈ ਜੀ। ਇਹ ਆ ਗਈ ਸਲਵਾਰ। ਇਹਦਾ ਨੈਕਸਟ ਕਲਰ ਆ ਗਿਆ ਸਕਾਈ ਬਲੂ। ਇਹ ਸਾਰਿਆਂ ਦੇ ਨੈਕ ਤੇ ਵਰਕ ਹੈ ਜੀ, ਘੇਰੇ ਤੇ ਕੁਛ ਨਹੀਂ ਹੈਗਾ, ਨੈਕ ਤੇ ਵਰਕ ਹੈ। ਇਹ ਆ ਗਈ ਇਹਦੀ ਸਲਵਾਰ ਡਾਟਸ ਵਾਲੀ, ਬਹੁਤ ਸੋਹਣਾ ਦੁਪੱਟਾ ਇਹਦਾ ਦੇਖੋ। ਆਹ ਦੇਖੋ ਦੁਪੱਟਾ ਬਹੁਤ ਪਿਆਰਾ ਹੈ ਜੀ, ਕਿੰਨੀ ਸੋਹਣੀ ਲੁੱਕ ਹੈ ਦੁਪੱਟੇ ਦੀ। ਥਰਡ ਕਲਰ ਆ ਗਿਆ ਸਕਿਨ ਗੋਲਡਨ ਜਿਹਾ ਕਲਰ ਹੈ ਇਹ, ਬਹੁਤ ਸੋਹਣਾ। ਇਹਦੇ ਸੈਂਟਰ 'ਚ ਨੈਕ ਤਿਆਰ ਕੀਤਾ ਹੋਇਆ ਜੀ, ਜਿੰਨਾ ਮਰਜ਼ੀ ਤੁਸੀਂ ਘੇਰਾ ਚੌੜਾ ਰੱਖ ਸਕਦੇ ਹੋ, ਕੋਈ ਦਿੱਕਤ ਨਹੀਂ ਆਊਗੀ ਸੂਟ ਤਿਆਰ ਕਰਨ 'ਚ। ਸਲਵਾਰ ਆ ਗਈ, ਇਹ ਆ ਗਿਆ ਦੁਪੱਟਾ ਇਹਦਾ ਬਹੁਤ ਪਿਆਰਾ। ਪਹਿਲਾਂ ਜਿਹੜੇ ਦੁਪੱਟੇ ਖੋਲ ਕੇ ਦਿਖਾਏ ਨੇ ਸੇਮ ਹੀ ਹੈ ਜੀ ਇਹ ਵੀ। ਨੈਕਸਟ ਆ ਗਿਆ, ਇਹ ਵੀ pure cambric cotton, pure cambric cotton, ਬਹੁਤ ਸੋਹਣੇ ਸਿਲੈਕਟਡ ਜੇ ਪੀਸ ਨੇ ਜੀ। ਦੇਖੋ ਕਿੰਨਾ ਸੋਹਣਾ ਘੇਰੇ ਤੇ ਡਿਜ਼ਾਈਨ ਬਣਿਆ ਹੋਇਆ ਹੈ, ਨੈਕ ਤੇ ਰੇਸ਼ਮ ਵਰਕ ਹੈ ਇਹ ਸਾਰਾ, ਇਹ ਸਾਰਾ ਰੇਸ਼ਮ ਵਰਕ ਹੈ ਜੀ, ਬਹੁਤ ਸੋਹਣਾ, ਬਹੁਤ ਪਿਆਰਾ। ਇਹ ਆ ਗਈ ਇਹਦੀ ਸਲਵਾਰ, ਕਿੰਨੀ ਪਿਆਰੀ ਹੈ ਦੇਖੋ ਸਲਵਾਰ।
ਇਹ ਆ ਗਿਆ ਜੀ ਦੁਪੱਟਾ, ਆ ਦੇਖੋ, ਬਹੁਤ ਸੋਹਣਾ ਦੁਪੱਟਾ ਹੈ ਕਾਟਨ ਦਾ, ਸਵਾ ਦੋ ਮੀਟਰ। ਨੈਕਸਟ ਆ ਗਿਆ। ਇਹਨਾਂ ਚੋਂ ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ। ਦੋ ਸੂਟ ਸਾਢੇ ਬਾਰਾਂ ਸੌ ਰੁਪਏ ਵਿੱਚ ਪੈਣਗੇ ਤੁਹਾਨੂੰ। ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ। ਬਹੁਤ ਪਿਆਰਾ ਕਲਰ ਹੈ ਜੀ ਇਹ, ਦੁਪੱਟਾ ਇਸ ਤੋਂ ਵੀ ਪਿਆਰਾ। ਬਹੁਤ ਸੋਹਣਾ ਦੁਪੱਟਾ ਹੈ, ਦੁਪੱਟੇ ਦੀ ਲੁੱਕ ਦੇਖੋ। ਹੈਂਡ ਪੇਂਟ ਕੀਤਾ ਹੋਇਆ ਜੀ ਇਹ ਸਾਰਾ, ਹੈਂਡ ਪੇਂਟ ਕੀਤਾ ਹੋਇਆ ਹਲਕਾ ਹਲਕਾ, ਬਹੁਤ ਸੋਹਣੀ ਲੁੱਕ ਹੈ ਦੁਪੱਟੇ ਦੀ। ਇਹਦਾ ਨੈਕਸਟ ਕਲਰ ਆ ਗਿਆ ਸੀ ਗ੍ਰੀਨ ਜਿਹਾ ਇਹ ਸ਼ੇਡ, ਬਹੁਤ ਪਿਆਰਾ। ਇਹਨਾਂ ਦੇ ਨੈਕ ਤੇ ਟਾਈ ਪੱਟੀ ਬਣੀ ਹੋਈ ਹੈ, ਨੈਕ ਤੇ ਟਾਈ ਪੱਟੀ, ਕਾਟਨ ਦੀ ਲੇਸ ਲੱਗੀ ਹੋਈ ਹੈ, ਨੋਟ ਸਟਿਚ ਹੈ ਆਹ। ਇਹ ਆ ਗਈ ਸਲਵਾਰ, ਇਹ ਆ ਗਿਆ ਦੁਪੱਟਾ। ਦੁਪੱਟੇ ਤੇ ਹੈਂਡ ਪੇਂਟ ਹੈ, ਕੰਟਰਾਸਟ ਬਣਾਇਆ ਹੋਇਆ ਦੁਪੱਟੇ ਦਾ, ਦੇਖੋ ਕਿੰਨਾ ਪਿਆਰਾ। ਬਹੁਤ ਸੋਹਣੇ ਕਾਲਜ ਵੀਅਰ, ਆਫਿਸ ਵੀਅਰ ਲਈ ਬਹੁਤ ਵਧੀਆ ਸੂਟ ਨੇ ਜੀ। ਸਾਢੇ ਬਾਰਾਂ ਸੌ ਰੁਪਏ ਵਿੱਚ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਇਹਦੇ ਨੈਕ ਤੇ ਪੈਚ ਵਰਕ ਹੈ, ਇਹ ਨੋਟ ਸਟਿਚ ਬਣਿਆ ਹੋਇਆ ਹੈ, ਇਹ ਮਿਰਰ ਵਰਕ ਹੈ, ਪਲਾਸਟਿਕ ਵਾਲਾ ਮਿਰਰ ਵਰਕ ਹੈ ਜੀ, ਬਹੁਤ ਸੋਹਣਾ। ਇਹ ਆ ਗਈ ਇਹਦੀ ਸਲਵਾਰ, ਦੁਪੱਟਾ ਬਹੁਤ ਸੋਹਣਾ ਹੈ, ਦੇਖੋ ਕਿੰਨਾ ਪਿਆਰਾ ਦੁਪੱਟਾ ਹੈ। ਲਾਈਟ ਡਾਰਕ ਦਾ ਕੰਟਰਾਸਟ ਜਿਹਾ ਬਣਾਇਆ ਹੋਇਆ ਦੁਪੱਟੇ ਦਾ ਸੂਟ ਨਾਲ। ਇਹ ਸਾਰੇ ਪਿਓਰ ਕੈਮਰਿਕ ਕਾਟਨ ਦੇ ਨੇ ਜੀ, ਆਰਾਮਦਾਇਕ ਸੂਟ ਨੇ, ਗਰਮੀ ਦੇ ਤੋਹਫੇ ਨੇ ਜੀ, ਤੋਹਫੇ। ਕੰਬੋ ਆਫਰ ਹੈ, ਕਈ ਦਿਨਾਂ ਤੋਂ ਚੱਲ ਰਹੀ ਹੈ ਇਹ ਆਫਰ, ਰੱਖੜੀ ਸਪੈਸ਼ਲ। ਇਹ ਦੇਖੋ, ਇਹਦੇ ਅੱਗੇ ਪਿੱਛੇ ਸੇਮ ਹੀ ਹੈ ਜੀ, ਸਭ ਦਾ ਫਰੰਟ ਬੈਕ ਸੇਮ ਹੀ ਹੈ। ਨੈਕ ਤੇ ਇਹਦੀ ਡਿਜ਼ਾਈਨਿੰਗ ਕੀਤੀ ਹੋਈ ਹੈ, ਪਰਲਸ ਵਰਕ ਹੈ, ਨੋਟ ਸਟਿਚ ਹੈ। ਇਹ ਆ ਗਈ ਲੇਸ, ਗੋਟਾ ਗੋਟਾ ਲੇਸ ਹੈ ਇਹ। ਇਹ ਆ ਗਈ ਜੀ ਇਹਦੀ ਸਲਵਾਰ, ਇਹ ਆ ਗਿਆ ਇਹਦਾ ਦੁਪੱਟਾ, ਪਿਓਰ ਕਾਟਨ। ਬਹੁਤ ਸੋਹਣੇ ਸੂਟ ਨੇ, ਸਿਲੈਕਟਡ ਜੇ ਪੀਸ ਨੇ ਸਾਰੇ। ਇਹ ਦੇਖੋ, ਨੈਕਸਟ ਇਹ ਗਲੇਸ ਕਾਟਨ ਚ ਹੈ ਜੀ। ਇਹ ਸਾਢੇ ਸੱਤ ਸੌ ਵਾਲਾ ਸੂਟ ਹੈ ਜੀ, ਇਹ ਵੀ ਤੁਹਾਨੂੰ ਇਹਨਾਂ ਦੇ ਵਿੱਚ ਹੀ ਦੇ ਰਹੇ ਹਾਂ। ਇਹ ਕੰਟਰਾਸਟ 'ਚ ਇਹਦੀ ਸਲਵਾਰ, ਘੇਰੇ ਤੇ ਵਰਕ, ਨੈਕ ਤੇ ਟਾਈ ਪੱਟੀ, ਨੈਕ ਬਣਿਆ ਹੋਇਆ, ਰੈਡੀ ਹੋਇਆ ਹੋਇਆ, ਸੈਮੀ ਸਟਿਚ ਹੈ। ਇਹ ਆ ਗਿਆ ਜੀ ਇਹਦਾ ਦੁਪੱਟਾ, ਬਹੁਤ ਸੋਹਣਾ। ਦੇਖੋ ਦੁਪੱਟਾ ਕਿੰਨਾ ਪਿਆਰਾ ਹੈ, ਢਾਈ ਮੀਟਰ ਦਾ ਪੂਰਾ ਬਨਾਰਸੀ ਜਿਹਾ ਦੁਪੱਟਾ ਹੈ ਇਹ। ਇਹ ਦੇਖੋ, ਬਹੁਤ ਸੋਹਣਾ ਦੁਪੱਟਾ ਹੈ। ਵੀਡੀਓ 'ਚ ਇੱਥੇ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਜੀ। ਸੋ ਇਹਨਾਂ ਸਾਰੇ ਸੋਹਣੇ ਸੋਹਣੇ ਸੂਟਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਕੋਈ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋਅ ਹੋ ਰਿਹਾ ਹੈ। ਸੋ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ ਆਪਣੇ ਦੋਸਤਾਂ ਮਿੱਤਰਾਂ 'ਚ, ਸਬਸਕ੍ਰਾਈਬ ਕਰਨਾ ਔਰ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ।